ਹੈਂ? ਇਹ ਸਾਗ ਆ ਸਾਗ, ਇਹ ਸਾਗ ਆ ਕੰਜਰੀਏ ਸਾਗ, ਹੌਲੀ ਭੌਂਕ। ਹਾਂ, ਇਹ ਤੂੰ ਪਰਾਂ ਹੋ ਜਾ, ਤੂੰ ਵਿੱਚ ਬੂਥਾ ਵਾੜੀ ਜਾਂਦੀ ਆਪਣੇ ਤੇ ਲਾਲਾਂ ਗੇਰਨੀਆਂ ਵਿੱਚ ਸਾਗ। ਪਰਾਂ ਹੋ ਜਾ। ਤੈਂ ਨਹੀਂ ਖਾਣਾ, ਗੂੰ ਖਾ ਲੈ ਫਿਰ, ਨਹੀਂ ਖਾਣਾ ਤੈਂ ਸਾਗ। ਉਧਰ ਛੋਟਾ, ਪਹਿਲਾਂ ਮੈਂ ਗੋਭੀ ਧਰੀ, ਭੁੰਨ ਹੋਣੀ ਤੇ ਛੋਟੇ ਦੇ ਮਕਾਨ ਆ ਗਈ ਛੋਟੇ ਦੀ, ਮੈਂ ਨਹੀਂ ਕਹਿੰਦਾ ਗੋਭੀ ਖਾਣੀ, ਉਹ ਮੈਂ ਮੈਂ ਰਾਜਮਾ ਧਰ ਲਏ ਹੈਂ। ਭੁੰਨ ਹੋਣੀ ਦਾ ਬੜਾ ਆ ਗਿਆ, ਮੈਂ ਨਹੀਂ ਕਹਿੰਦਾ ਰਾਜਮਾ ਖਾਣਾ, ਮੈਂ ਨਹੀਂ। ਉਹ ਮੈਂ ਕਿਹਾ ਭੁੰਨ ਹੋਣੀ ਤੇ ਮੈਨੂੰ ਵੇਚ ਆਓ ਕੰਜਰੋ, ਮੈਨੂੰ ਕਿਸੇ ਹੋਟਲ ਪਰ ਵੇਚ ਦਿਓ, ਉੱਥੇ ਤੇ ਆਪਣੀ ਆਪਣੀ ਮਨਪਸੰਦ ਦੀ ਸਬਜ਼ੀ ਲਿਆਓ। ਭੁੰਨ ਹੋਣੀ ਦੇ, ਪਰਾਂ ਮਰ ਜਾ ਤੂੰ, ਉੱਪਰ ਕੇ ਚੜ੍ਹੀ ਜਾਂਦੀ ਆ, ਸਾਗ ਘੋਟ ਰਹੀ ਆ। ਹਾਂ। ਜਾ ਪਰਾਂ ਮਰ ਜਾ, ਜਾਂ ਆਪਣੀ ਆਂਟੀ ਨੂੰ ਕਹਿ ਕੇ ਆ, ਉਹਨੂੰ ਫੂਕਣੀ ਨੂੰ ਕਹਿ ਰੌਲਾ ਨਾ ਪਾਈਂ, ਤੈਨੂੰ ਇੱਕ ਕੌਲੀ ਦੇ ਦੂੰਗੇ ਅਸੀਂ। ਆਹੋ, ਉਹਨੇ ਚੱਕ ਕੇ ਆ ਜਾਣਾ ਐਡਾ ਕੌਲਾ। ਮੈਂ ਤਾਂ ਆਪ ਥੋੜ੍ਹਾ ਜਿਹਾ ਬਣਾ ਰਹੀ ਹਾਂ। ਨਾਲੇ ਤੇਰਾ ਪਿਓ ਆ ਗਿਆ, ਜੇ ਤੇਰੇ ਪਿਓ ਨੇ ਮੈਨੂੰ ਵਿੱਚੇ ਘੋਟ ਦੇਣਾ, ਮੇਰੇ ਤੇ ਤੰਗ ਹੋਇਆ ਪਿਆ ਉਹ। ਹਾਂ, ਕਹਿੰਦਾ ਰੋਜ਼ ਹੀ ਸਾਗ, ਰੋਜ਼ ਹੀ ਸਾਗ। ਉੱਦਣ ਮੈਨੂੰ ਕਹਿੰਦਾ ਬੱਸ ਕਰ, ਹੁਣ ਤਾਂ ਅੰਦਰ ਸਾਗ ਹੀ ਸਾਗ ਹੋਈ ਪਈ ਆ। ਹਾਂ, ਹੁਣ ਤਾਂ ਨਿਕਲਣ ਵੀ ਕਹਿੰਦਾ ਸਾਗ ਹੀ ਲੱਗ ਗਿਆ।